नमस्कार, आप देख रहे हैं Yuvraj Bharat news। आज की ये विशेष रिपोर्ट हमारे संवाददाता श्री नरेश कौरा जी के सहयोग से प्रस्तुत की जा रही है।
MOGA ਦੇ ਥਾਣਾ ਕੋਟ ਈਸੇ ਖਾਂ ਪੁਲਿਸ ਨੇ ਇੱਕ ਵੱਡੀ ਕਾਰਵਾਈ 'ਚ ਦੋ ਵਿਅਕਤੀਆਂ ਨੂੰ ਦੋ ਪਿਸਤਲ, ਮੈਗਜ਼ੀਨ, 20 ਜਿੰਦੇ ਰੌਂਦ ਅਤੇ ਇੱਕ ਸਵਿਫਟ ਕਾਰ ਸਮੇਤ ਗ੍ਰਿਫਤਾਰ ਕੀਤਾ ਹੈ। ਇਹ ਕਾਰਵਾਈ 3 ਨਵੰਬਰ 2025 ਨੂੰ ਮੁਖਬਰ ਦੀ ਸੂਚਨਾ ਤੇ ਨਾਕਾਬੰਦੀ ਦੌਰਾਨ ਹੋਈ। ਦੋਸ਼ੀਆਂ ਦੇ ਖਿਲਾਫ ਆਰਮਜ਼ ਐਕਟ ਅਧੀਨ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਧਰਮਕੋਟ MOGA ਵਿਖੇ ਪੁਲਿਸ ਟੀਮ ਨੇ ਦਵਿੰਦਰ ਸਿੰਘ ਪੁੱਤਰ ਗੁਰਮੇਜ ਸਿੰਘ ਅਤੇ ਉਸਦੇ ਸਾਲੇ ਅਜੀਤ ਸਿੰਘ ਉਰਫ ਹੰਸ਼ ਨੂੰ ਸਵਿਫਟ ਗੱਡੀ PB 13N 21221 'ਚ ਗੈਰ ਕਾਨੂੰਨੀ ਹਥਿਆਰਾਂ ਸਮੇਤ ਰੋਕਿਆ। ਉਨ੍ਹਾਂ ਕੋਲੋਂ ਇੱਕ ਪਿਸਟਲ 30 ਬੋਰ, 16 ਜਿੰਦੇ ਰੌਂਦ, ਇੱਕ ਗਲੋਕ 9 mm, ਚਾਰ ਜਿੰਦੇ ਰੌਂਦ ਅਤੇ ਮੈਗਜ਼ੀਨ ਬਰਾਮਦ ਹੋਏ। ਦੋਸ਼ੀਆਂ ਉੱਤੇ ਆਰਮਜ਼ ਐਕਟ ਦੇ ਤਹਿਤ ਅਤੇ BNS 101 ਅਧੀਨ ਕੇਸ ਰਜਿਸਟਰ ਹੋਇਆ। ਪੁਲਿਸ ਅਨੁਸਾਰ ਦਵਿੰਦਰ ਸਿੰਘ ਪਹਿਲਾਂ ਵੀ ਕਈ ਗੰਭੀਰ ਮਾਮਲਿਆਂ 'ਚ ਮਹਿਸੂਦ ਹੈ ਅਤੇ ਅਪਰਾਧੀ ਗਤੀਵਿਧੀਆਂ 'ਚ ਸ਼ਾਮਲ ਰਹੀ ਹੈ। ਪੁਲਿਸ ਨੇ ਨਾਕਾਬੰਦੀ ਕਰ ਇਹ ਕਾਰਵਾਈ ਕੀਤੀ। ਦੋਸ਼ੀਆਂ ਅਕਸਰ ਗੈਰ ਕਾਨੂੰਨੀ ਹਥਿਆਰ ਅਤੇ ਮਾੜੇ ਅਨਸਰਾਂ ਨੂੰ ਸਪਲਾਈ ਕਰਨ ਦੀ ਕਾਰਵਾਈ 'ਚ ਸ਼ਾਮਲ ਰਹੇ ਹਨ। ਹਥਿਆਰ: ਇੱਕ ਪਿਸਟਲ 30 ਬੋਰ, 16 ਰੌਂਦ, ਇੱਕ ਗਲੋਕ 9 mm, ਚਾਰ ਰੌਂਦ, ਕਾਰ ਸਵਿਫਟ PB 13N 11221। Ajit Singh ਉਰਫ ਹੰਸ਼ ਵਾਸੀ ਰੋਲੀ। ਇਹ ਪੁਲਿਸ ਕਦਮ ਸੂਬੇ 'ਚ ਅਪਰਾਧ ਤੇ ਨਾਜਾਇਜ਼ ਅਸਲੇ ਦੇ ਵਿਰੋਧ ਵਿੱਚ ਚੱਲ ਰਹੀ ਮੁਹਿੰਮ ਦਾ ਹਿੱਸਾ ਹੈ।
ਅੱਜ ਮਾਨਯੋਗ DGP ਸਾਹਿਬ, DIG Faridkot range ਤੇ SSP MOGA ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ MOGA ਪੁਲਿਸ ਨੂੰ ਇੱਕ ਵਧੀਆ ਕਾਮਯਾਬੀ ਮਿਲੀ ਹੈ, ਜਿਸ ਵਿੱਚ ਦੋ ਵੱਖ-ਵੱਖ ਮੁਕੱਦਮੇ ਵਿੱਚ ਟੋਟਲ ਤਿੰਨ ਵੈਪਨ ਤੇ 26 ਲਾਈਵ ਰਾਉਂਡਸ ਜਿਹੜੇ ਹੈਗੇ ਆ ਬਰਾਮਦ ਕੀਤੇ ਗਏ ਨੇ। ਉਸ ਵਿੱਚ ਜਿਸ ਦੀ ਡਿਟੇਲ ਇਸ ਤਰ੍ਹਾਂ ਹੈ। ਇੱਕ FIR number 224 ਕੋਟ ਈਸੇ ਖਾਂ ਰਜਿਸਟਰ ਕੀਤੀ ਗਈ ਅੰਡਰ ਸੈਕਸ਼ਨ 111, 25, 54, 59 ਆਰਮਸ ਐਕਟ, ਜਿਸ ਵਿੱਚ ਦੋ ਸੀਕ੍ਰੇਟ ਇਨਫੋਰਮੇਸ਼ਨ ਤੇ ਦੋ ਬੰਦਿਆਂ ਦੇ ਖਿਲਾਫ FIR registered ਕੀਤੀ ਗਈ ਸੀ। ਇਹ ਦਵਿੰਦਰ ਪੁੱਤਰ ਗੁਰਮੇਜ ਸਿੰਘ ਵਾਸੀ ਬੁੱਕਣਵਾਲਾ ਅਤੇ ਅਜੀਤ ਉਰਫ ਹੰਸ ਵਾਸੀ ਰੋਲੀ। ਇਹਨਾਂ ਦੇ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਇਹ FIR register ਕੀਤੀ ਗਈ ਸੀ। ਇਸ ਵਿੱਚ ਇਹ ਇਨਫੋਰਮੇਸ਼ਨ ਸੀ ਕਿ ਇਹਨਾਂ ਕੋਲ ਵੈਪਨ ਹੈਗੇ ਤੇ ਇਹ ਕਿਸੇ ਨੂੰ MOGA ਰੋਡ ਤੋਂ ਕੋਟ ਈਸੇ ਖਾਂ ਤੇ ਮੱਖੂਵਾਲ ਸਾਈਡ ਤੇ ਜਾ ਰਹੇ ਨੇ ਤੇ ਕਿਸੇ ਨੂੰ ਇਹਨਾਂ ਨੇ ਵੈਪਨ ਡਿਲੀਵਰੀ ਕਰਨੀ ਹੈਗੀ ਹੈ। ਤੇ ਪੁਲਿਸ ਨੇ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਇਹਨਾਂ ਨੂੰ ਨਾਕੇ ਤੇ ਐਪਰੀਹੈਂਡ ਕੀਤਾ ਤੇ ਇਹਨਾਂ ਕੋਲੋਂ ਦੋ ਵੈਪਨ, ਇੱਕ ਪਿਸਟਲ 30 ਬੋਰ ਮੈਗਜ਼ੀਨ ਵਿਦ ਮੈਗਜ਼ੀਨ ਤੇ 16 ਜਿੰਦਾ ਰਾਉਂਡ, ਇੱਕ ਪਿਸਟਲ ਗਲੋਕ ਜਿਹੜਾ ਹੈਗਾ 9 mm ਸਮੇਤ ਚਾਰ ਜਿੰਦਾ ਰਾਉਂਡ ਅਤੇ ਇੱਕ ਸਵਿਫਟ ਕਾਰ PB 31 N 2120, ਇਹ ਇਹਨਾਂ ਦੀ ਕਾਰ ਚੋਂ ਇਹ ਜਿਹੜੇ ਦੋਨੋਂ ਇਹ ਬਰਾਮਦ ਕੀਤੇ ਗਏ।
ਦੂਸਰਾ ਮੁਕੱਦਮਾ ਸਰ?
ਦੂਸਰੀ FIR ਜਿਹੜੀ ਹੈਗੀ ਆ, ਉਹ ਸਿਟੀ ਸਾਊਥ ਪੁਲਿਸ ਸਟੇਸ਼ਨ 'ਚ ਰਜਿਸਟਰ ਕੀਤੀ ਗਈ, FIR number 301 under section under 25 Arms Act, ਜਿਸ ਵਿੱਚ ਆਕਾਸ਼ ਕੁਮਾਰ ਉਰਫ ਆਕਾਸ਼ ਪੁੱਤਰ ਦੌਲਤ ਰਾਮ, ਇਹ ਜੋ ਸ਼ਹੀਦੀ ਪਾਰਕ ਦਾ ਰਹਿਣ ਵਾਲਾ ਹੈ, ਇਸ ਵੱਲੋਂ ਜਿਹੜਾ ਹੈਗਾ ਇੱਕ 32 ਬੋਰ ਪਿਸਟਲ ਅਤੇ 6 ਜਿੰਦਾ ਰਾਉਂਡ ਇਸ ਕੋਲੋਂ ਬਰਾਮਦ ਕੀਤੇ ਗਏ ਨੇ। ਇਸ ਦੇ ਉੱਪਰ ਵੀ ਪਹਿਲਾਂ ਜਿਹੜੇ ਹੈਗੇ ਪੰਜ FIR registered ਕੀਤੀ, ਪਹਿਲਾਂ ਓਲਡ FIR ਹੈਗੀ ਹੈ।
ਕੀ
ਜਿਹੜਾ ਦਵਿੰਦਰ ਹੈਗਾ, ਦਵਿੰਦਰ ਸਿੰਘ ਹੈਗਾ, ਇਹ ਵੀ ਪਹਿਲਾਂ ਇੱਕ ਅਪਰਾਧੀ ਕਿਸਮ ਦਾ ਇਨਸਾਨ ਹੈਗਾ ਤੇ ਇਸ ਉੱਪਰ 4 NDPS act ਤੇ, ਸੌਰੀ, 2 NDPS act ਤੇ ਦੋ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਚੋਰੀ ਦੀਆਂ FIR registered ਕੀਤੀਆਂ ਗਈਆਂ ਪਹਿਲਾਂ ਵੀ ਇਹਦੇ ਉੱਪਰ ਹੈਗੀਆਂ ਨੇ। ਨਹੀਂ, ਗੈਂਗਸਟਰ ਨਾਲ ਹਜੇ ਤੱਕ ਇਹਨਾਂ ਦੇ ਕੋਈ ਨਹੀਂ ਹੈਗੇ, ਪਰ ਇਹਨਾਂ ਦੇ ਐਸੋਸੀਏਟ ਸਾਨੂੰ ਜ਼ਰੂਰ ਪਤਾ ਲੱਗੇ ਨੇ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਤੇ ਇਹਨਾਂ ਨੇ ਕੰਮ ਕਰਦੇ ਪਏ ਸੀ।
ਟੋਟਲ ਰਿਕਵਰੀ ਕਿੰਨੀ ਹੋਈ ਹੈ?
ਟੋਟਲ ਤਿੰਨ ਬੰਦੇ ਫੜੇ ਗਏ ਨੇ ਤੇ ਇਹਨਾਂ ਵੱਲੋਂ ਦੋ ਵੱਖ ਵੱਖ ਮੁਕੱਦਮੇ ਵਿੱਚ ਤੇ ਤਿੰਨ ਵੈਪਨ ਤੇ 26 ਲਾਈਵ ਰਾਉਂਡ ਪਲੱਸ ਇੱਕ ਜਿਹੜੀ ਕਾਰ ਜਿਹੜੀ ਹੈਗੀ SWIFT ਕਾਰ ਬਰਾਮਦ।
सर, असला कहाँ से लेकर आए थे और कहीं बाहर
ਇਹੀ ਅਸੀਂ ਦੱਸਦੇ ਪਏ ਹਾਂ ਕਿ ਜਿਹੜਾ ਹੈਗੇ ਸਾਨੂੰ ਇਹਦੇ ਐਸੋਸੀਏਟਸ ਪਤਾ ਲੱਗੇ ਨੇ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਇਹ ਕੰਮ ਕਰਦੇ ਪਏ ਸੀ। ਕਿੱਥੋਂ ਲਿਆ, ਕਿਵੇਂ, ਕਿੱਥੋਂ, ਕਿਹਨੂੰ ਦੇਣਾ ਸੀ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਲਦੀ ਅਸੀਂ ਉਹਦਾ ਖੁਲਾਸਾ ਕਰਾਂਗੇ।
ਸਰ, ਜਿਹੜਾ ਸ਼ਹੀਦੀ ਪਾਰਕ ਦੇ ਉੱਪਰ ਬੰਦਾ ਲੱਗਿਆ ਹੈ, ਉਹਦੇ ਵਿੱਚ ਉਹਦੇ ਕੋਲ ਜਿਹੜੀ ਪਿਸਟਲ ਹੈਗੀ ਹੈ, ਕੋਈ ਵਾਰਦਾਤ ਕਰਨ ਨੂੰ ਰੱਖੀ ਸੀਗੀ ਇਸ?
ਨਹੀਂ, ਇਹਦੇ ਉੱਪਰ ਇਹ NDPS act ਦੇ ਮੁਕੱਦਮੇ ਰਜਿਸਟਰ ਨੇ ਪਹਿਲਾਂ। ਇਹ NDPS act ਦਾ ਕੰਮ ਕਰਨ ਦਾ ਆਦੀ ਹੈਗਾ ਤੇ ਇਸ ਨੇ ਆਪਣੀ ਪ੍ਰੋਟੈਕਸ਼ਨ ਲਈ ਇਹ ਜਿਹੜੀ ਰੱਖੀ ਹੋਈ ਸੀ ਜਿਹੜੀ।
ਠੀਕ ਹੈ।